ਦੇ ਆਨਵਰਡ ਚੱਲੀ ਆ ਨਾਪੂ ਸਾਚ ਕਾਚਾ ਤੇ ਆਪਣਾ ਕੀ ਤਾਂ ਨਹੀਂ ਜੀ ਨਹੀਂ ਕਲਵੰਦਰ ਕਲਵੰਦਰ ਅੱਛਾ ਫੈਮਿਲੀ ਗਈ ਹੈ ਨਹੀਂ ਮੈਂ ਉੱਥੇ ਕੱਲ ਜਾ ਕੇ ਆਇਆ ਪੀਜੀ ਜਾ ਕੇ ਆਇਆ ਸੀ ਕਾਜ਼ ਮਿਚਾ ਐਕਚੁਅਲੀ ਸਾਰਾ ਸੁੱਕਾ ਹੁੰਦਾ ਹੈ ਇਹ ਮੁੰਡੇ ਦਾ ਖੇਤ ਜੀ ਇਹਦਾ ਥੋੜਾ ਫੀਸਿਕਲ ਜੀ ਉਹ ਬੰਦਾ ਕਿੱਥੇ ਸੀ ਕਿੱਥੇ ਫਸ ਗਿਆ ਉਹ ਸਮਾਦ ਲਵੇ ਤੇ ਸਮਾਦ ਲਵੇ ਫਸ ਗਿਆ ਉਹ ਉਹ ਜਿੱਤੇ ਖੂਹ ਆ ਇਹ ਸਮਾਦ ਹੈ ਇੱਥੇ ਮਤਲਬ ਸਮਾਦ ਕੋ ਬੁਝਾ ਰਿਹਾ ਸੀਗਾ ਜੀ ਉੱਥੇ ਲੱਗਣ ਤੋਂ ਬੁਝਾ ਰਿਹਾ ਸੀ ਜੀ ਬਾਕੀ ਪਿੰਡ ਸਾਰਾ ਉੱਧਰ ਉਸ ਤੋਂ ਅੱਗੇ ਤਾਂ ਲੱਗੀ ਨਹੀਂ ਅੱਗ ਫਾਲ ਹੋਵੇ ਹਵਾ ਦੀ ਹਵਾ ਤੇ ਡਿਪੈਂਡ ਕਰਦਾ ਨਾ ਹਵਾ ਤੇ ਐਕਚੁਅਲੀ ਇਹ ਸਾਰਾ ਸੁੱਕਾ ਪਿਆ ਹੁੰਦਾ ਨਵੀਂ ਹੈ ਨਹੀਂ ਬਿਲਕੁਲ ਮੈਂ ਤਾਂ ਨਾਲ ਜਿੱਦਾਂ ਹੁਣ ਹਵਾ ਚੱਲ ਲਈ ਆ ਉਹ ਤਾਂ ਫੇਰ ਸਕਿੰਟਾਂ 'ਚ ਹੀ ਫੈਲ ਜਾਂਦੇ ਨੇ ਨਾ ਕਿ ਤਾਂ ਉਹ ਜੰਗਲ ਆ ਹੀ ਅੱਗ ਦੇ ਹਾਲ। ਤੇ ਦੇਖਿਆ ਵੀ ਬਾਤ ਚੱਲੀ ਜਾਂਦੀ ਪਤਾ ਨਹੀਂ ਲੱਗਿਆ ਜੀ ਅੱਗ ਜਤੂngੀ। ਸਾਰੇ ਅੱਗ ਬੁਝਾਉਣ ਲੱਗੇ ਹੋਏ ਤੇ ਪਤਾ ਹੀ ਨਹੀਂ ਲੱਗਿਆ ਇਹ ਬੰਦੇ ਨੂੰ ਵੀ ਆ। ਨਹੀਂ ਬੰਦੇ ਉਸਨੇ ਹੋਰ ਸੀਗੇ ਜਦੋਂ ਉਹ ਸਾਰੇ ਪਿੰਡ 'ਚ ਹੀ ਕਾਫੀ ਪਿੰਡ ਆ ਗਿਆ ਜੀ ਨਾਲ ਦੇ ਪਿੰਡ ਆ ਗਿਆ। ਮੈਂ ਕਿਹਾ ਵੀ ਪਹਿਲਾਂ ਇਹ ਘਿਰ ਗਿਆ ਤੇ ਉਹ ਬਾਅਦ 'ਚ ਆਇਆ। ਨਹੀਂ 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 ਇਹ ਬੰਦਾ ਤਾਂ ਪਤਾ ਨਹੀਂ ਲੱਗਿਆ ਕਿ ਨਾ ਸਾਰੇ ਆਪਣੇ ਆਪਣੇ ਉਹ ਆਪਣੇ ਪਾਸੇ ਸਾਰੇ ਦੇ ਤੇ ਲੱਗੇ ਜੀ। ਖਬਰ ਮਿਲੀ ਹੈ ਨਾ ਜੀ ਜ਼ਰਾ ਸਲ ਮੈਨੂੰ ਇਹ ਮੀਡੀਆ ਦੇ ਥਰੂ ਮਿਲੀ ਸੀ ਮੈਂ ਉਦੋਂ ਬਾਰਡਰ ਜਿਹੜਾ ਹੈਗਾ ਉੱਥੇ ਯੁੱਧ ਨਾਸ਼ੀ ਵਿਰੋਧਾ ਨਾ ਜੀ ਮੈਂ ਫਰੋਜ਼ ਪਰ ਤਾਰਨ ਤਾਰਨ ਹੋ ਰਮਸਰ ਸਾਹਿਬ ਦੇ ਟੂਰ ਤੇ ਸੀਗਾ ਕਾਫੀ ਦੂਰ ਸੀਗਾ ਇੱਥੋਂ ਤੇ ਮੈਂ ਫਿਰ ਪਹੁੰਚ ਮੇਰੇ ਵਾਸਤੇ ਪਹੁੰਚਣਾ ਉੱਥੇ ਉਹਨੂੰ ਘਟੋ ਘਟ ਵੀ 4-5 ਘੰਟੇ ਦਾ ਮੇਰਾ ਸਫ਼ਰ ਸੀਗਾ ਤੇ ਮੈਂ ਫਿਰ ਰਸੌਣ ਸਾਹਿਬ ਨੂੰ ਫੋਨ ਕੀਤਾ ਕਹਿੰਦੇ ਡਾਕਟਰ ਸਾਹਿਬ ਮੈਂ ਖੰਣਾ ਹੀ ਆ ਮੈਨੂੰ ਹੋਣੀ ਜਾਣਾ ਤੇ ਉਹ ਵੈਸੇ ਅਨਾਉਂਸਮੈਂਟ ਕਰਗੇ ਸੀ ਜੀ ਮੈਂ ਕੱਲ ਸਭ ਤੋਂ ਪਹਿਲੀ ਗੱਲ ਸੀ ਵੀ ਜਿਹੜਾ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ ਬਾਕੀ ਤਾਂ ਕੋਈ ਗੱਲ ਨਹੀਂ ਜਿਹੜਾ ਤੂੜੀ ਵਾਲਾ ਨੁਕਸਾਨ ਆਇਆ ਤਾਂ ਅਸੀਂ ਜਿਹੜੇ ਵੀ ਕਿਸਾਨ ਦਾ ਜੰਨਾ ਹੋਇਆ ਉਹ ਮੈਂ ਆਪਦੀ ਤਨਖਾਹ ਚੋਂ ਖਰੀਦ ਕੇ ਦੇ ਦਾਂਗਾ ਉਹਨਾਂ ਨੂੰ ਕੋਈ ਇਸ਼ੂ ਨਹੀਂ ਆਜੇਗਾ ਜਿੰਨਾ ਮਰਜ਼ੀ ਲੈ ਲੈਣ ਮੈਨੂੰ ਦੱਸ ਦੇਣੇ ਪਰਨੇ ਦੀ ਤੂੜੀ ਆਈ ਉਹਨਾਂ ਦੇ ਦਾਂਗਾ ਤੇ ਅਸੀਂ ਪ੍ਰਸ਼ਾਸਨ ਵੱਲੋਂ ਵੀ ਸਾਰ ਸਭਾਵਨਾ ਦੀ ਮਦਦ ਕਰ ਰਹੇ ਹਾਂ ਜੀ ਬਚਾਅ ਹੋ ਗਿਆ ਵੀ ਤੂੜੀ ਸੀ ਮਤਲਬ ਦਾਣਾ ਸੰਭਾਲਿਆ ਹੋਇਆ ਸੀ ਸਭ ਤੋਂ ਵੱਡੀ ਗੱਲ ਇਹ ਆ ਵੀ ਚਲੋ ਮਤਲਬ ਜਿਹੜਾ ਜਾਨੀ ਨੁਕਸਾਨ ਦਾ ਜਿਹ ਤੇ ਕੱਲ ਮੈਂ ਪੀਜੀਆ ਗਿਆ ਸੀ ਉੱਥੇ ਇੱਕ ਆਪਣੇ ਸਾਡੇ ਇੱਥੋਂ ਸੀਗੇ ਜੀ ਜਿਹੜੇ ਤੇ ਇੱਕ ਫਰੀਦਕੋਟ ਤੋਂ ਸੀ ਔਰ ਇੱਕ ਮੋੜਬੰਡੀ ਤੋਂ ਸੀ ਤਿੰਨ ਬੰਦੇ ਜਿਹੜੇ ਸੀ ਉਹ ਉਹ ਇਸ ਤੋਂ ਵੀ ਜ਼ਿਆਦਾ ਬੁਰੀ ਤਰ੍ਹਾਂ ਚੋਲਸੇ ਹੋਏ ਸੀਗੇ ਤੇ ਇਹਨਾਂ ਦਾ ਜਿਹੜਾ ਇਲਾਜ ਆ ਸੀ ਉਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਉਹਨਾਂ ਨੇ ਮੈਨੂੰ ਫੋਨ ਆਇਆ ਸੀ ਮੈਂ ਕਿਹਾ ਜੀ ਉਹ ਕੰਦੇ ਰੋਡਸਰ ਦਾ ਸਾਰਾ ਇਲਾਜ ਕਰਾਉ ਉਹਦੇ ਜੀ ਕੰਮ ਨਹੀਂ ਰਹਿਣੀ ਚਾਹੀਦੀ ਇਲਾਜ ਸਾਰਾ ਅਸੀਂ ਇਹਨਾਂ ਦਾ ਫ੍ਰੀ ਕਰਾਵਾਂਗੇ ਜੀ ਸਾਰਾ ਇੱਕ ਤਾਂ ਇਹ ਮਦਦ ਹੈ ਬਾਕੀ ਪਰਿਵਾਰ ਦੀ ਹੋਰ ਸੰਭਵ ਵੀ ਜੋ ਵੀ ਉਹਨਾਂ ਦੀ ਹੋਰ ਮਦਦ ਹੈ ਮੈਂ ਕਰਕੇ ਵੀ ਆਇਆ ਹੋਰ ਵੀ ਕਰਾਂਗੇ ਤੋ ਕਿ ਉਹ ਬੜੀ ਪਤਾ ਨਹੀਂ ਵਿਚਾਰਾ ਕਿੰਨੀ ਦੇਰ ਗੰਮ ਨਹੀਂ ਕਰ ਪਾਏਗਾ ਔਰ ਅਸੀਂ ਪਹਿਲਾਂ ਤਾਂ ਅਰਦਾਸ ਇਹ ਆ ਕਿ ਐਸੋ ਲਿਸਟ ਇਹਨਾਂ ਦੇ ਵਿੱਚ ਜਿਹੜੇ ਸੜ ਜਾਂਦੇ ਬੰਦੇ ਨੇ ਜਿਨ੍ਹਾਂ ਦੇ ਗੁਰਦੇ ਕੰਮ ਕਰਨਾ ਬੰਦ ਕਰ ਦਿੰਦੇ ਆ ਇਹਨੂੰ ਅਕਿਊਟ ਰੀਨਲ ਸ਼ਟਡਾਊਨ ਕਹਿੰਦੇ ਆ ਵਾ ਲੋ ਕਿਡਨੀਆਂ ਇੱਕਦਮ ਕੰਮ ਕਰਨਾ ਬੰਦ ਕਰ ਦਿੰਦੀਆਂ ਤੇ ਡਾਇਲਸਿਸ ਹੋ ਰਿਹਾ ਉਹਨਾਂ ਦਾ ਬਟ ਕਈ ਵਾਰੀ ਰਿਕਵਰ ਕਰ ਜਾਂਦੇ ਆ ਔਰ ਸਾਨੂੰ ਪੂਰੀ ਉਮੀਦ ਹੈ ਔਰ ਅਰਦਾਸ ਵੀ ਆ ਹੁਣ ਤੇ ਇਸ ਤੋਂ ਅੱਗੇ ਤਾਂ ਅਰਦਾਸ ਹੀ ਆ ਜੀ ਦੇ ਉਹਨਾਂ ਦੇ ਗੁਰਦੇ ਠੀਕ ਹੋ ਜਾਣ ਉਹਨਾਂ ਬਾਕੀ ਜਿਹੜਾ ਪਟਿਆਲੇ ਵਾਲੇ ਆਪਣੇ ਇੱਥੇ ਵਾਲੇ ਸਾਥੀ ਸੀ ਆਪਣੇ ਮਜ਼ਦੂਰ ਸੀ ਉਹ ਉਹਨਾਂ ਦੇ ਬਰਨ 50 55% ਦੂਜਿਆਂ ਦੇ 80% ਦੇ ਕਰੀਬ ਜੀ 85% ਉਹਨਾਂ ਦਾ ਫੇਸ ਵੀ ਸਾਰਾ ਕੁਝ ਹੋਇਆ ਸੀ ਤੇ ਅਗਰ ਤੋਂ ਅਗਰ ਅਰਦਾਸ ਹੈ ਜੀ ਆਪਾਂ ਬਾਕੀ ਮਦਦ ਸਰਕਾਰ ਵੱਲੋਂ ਇਲਾਜ ਦੀ ਔਰ ਉਹਨਾਂ ਦੇ ਪਰਿਵਾਰ ਦੀ ਬਾਹ ਫੜਨੀ ਔਰ ਜਿਹੜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਇਆ ਉਹਨਾਂ ਸਾਰਿਆਂ ਦੀ ਬਾਹ ਫੜਨੀ ਹੈ ਸਰਕਾਰ ਇਹਨਾਂ ਦੇ ਨਾਲ ਖੜੀ ਆ ਜੀ ਪੂਰੀ ਲਟਕੇ ਖੜੀ ਆ ਅਸੀਂ ਇਹ ਸਾਰਾ ਕੁਝ ਕਰਾਂਗੇ ਅਸੀਂ ਮੈਂ ਇਹਨਾਂ ਨਾਲ ਸਲਾਹ ਕਰਦੇ ਸੀਗਾ ਜੀ ਅੱਗੇ ਜਿਸ ਤਰ੍ਹਾਂ ਆਪਣੇ ਬੋ ਜਿੱਥੇ ਜਿੱਥੇ ਕਣਕ ਆ ਵੀ ਨਹੀਂ ਤਾਂ ਕਣਕ کہیں کہیں ਜਗ੍ਹਾ ਤੇ 100 100 200 200 ਏਕੜ ਸੜ ਗਏ ਨਾ ਜੀ ਇਹ ਕਿਉਂਕਿ ਕਣਕ ਸੁੱਕੀ ਹੁੰਦੀ ਆ ਝੋਨੇ ਦੇ ਵਿੱਚ ਨਾ ਜੀਰੀ ਦਾ ਜਿਹੜਾ ਮੁੱਢ ਹੁੰਦਾ ਉਹ ਹਰਾ ਹੁੰਦਾ ਉਹਦੇ ਚ ਅੱਗੇ ਇਸ ਤਰ੍ਹਾਂ ਨਹੀਂ ਲੱਗਦੀ ਉਸ ਲਈ ਵੈਸੇ ਵੀ ਜਿਹੜੀ ਔਸ ਪੈਂਦੀ ਆ ਜਾਂ ਹੋਰ ਦੂਜਾ ਮਾਹੌਲ ਹਲਕ ਤਰ੍ਹਾਂ ਹੁੰਦਾ ਉਹਦੇ ਚ ਨਹੀਂ ਆਂਦੀ ਦਿੱਕਤ ਇਹ ਕਣਕ ਚ ਆਂਦੀ ਆ ਤੇ ਇਹਦੇ ਚ ਇਹ ਸੀਗਾ ਵੀ ਜੇ ਕਣਕ ਦੇ ਜੇ ਦੋਨੇ ਕਿਸਾਨ ਆਪਣੇ ਜਿਹੜੀ ਸਾਂਝੀ ਵਾਟਾ ਜੇ ਉੱਥੇ ਆਪਣਾ ਸਰੋਂ ਬੀਜ ਲੈਣ ਨਾਲੇ ਤਾਂ ਥੋੜੀ ਡਾਈਵਰਸੀਫਿਕੇਸ਼ਨ ਹੋ ਜਾਏਗੀ ਨਾਲੇ ਸਰੋਂ 15 20 ਦਿਨ ਪਹਿ ਜਿੱਥਾਂ ਕੋਈ ਉਹਦੇ ਚ ਵੱਢ ਕੇ ਚਾਰਾ ਬੀਜਦਾ ਜਾਂ ਜਿੱਥੇ ਵਰਸੀਨ ਆ ਜਿੱਥੇ ਅੱਗੇ ਜਿੱਥੇ ਮੱਕੀ ਦਾ ਖੇਤ ਸੀਗਾ ਸੋ ਜੇ ਇਸ ਤਰ੍ਹਾਂ ਦਾ ਕੋਈ ਆਪਣੇ ਕਿਸਾਨ ਵੀ ਜੇ ਲੋਕਲ ਲੈਵਲ ਤੇ ਪਲੈਨਿੰਗ ਕਰਕੇ ਨਾ ਜੀ ਤੇ ਉਹਦੇ ਚ ਗ੍ਰੀਨ ਜਿਹੜੀਆਂ ਕੋਈ ਕ੍ਰੌਪਸ ਖੜੀਆਂ ਹੋਣ ਜਦੋਂ ਕਣਕ ਨੇ ਪੱਕਣਾ ਤੇ ਉਹਦੇ ਨਾਲ ਵੀ ਕਾਫੀ ਹੱਦ ਤੱਕ ਜੜੀ ਇਹਦੇ ਵਿੱਚ ਮਦਦ ਮਿਲ ਸਕਦੀ ਹੈ ਬਾਕੀ ਕਿਸਾਨ ਭਰਾ ਅਵੇਅਰ ਹੈਗੇ ਜੀ ਇਹ ਸਾਰਾ ਪਾਣੀ ਸਟੋਰ ਕਰਦੇ ਆ ਇਹਨਾਂ ਨੇ ਇੱਥੇ ਆ ਕੇ ਵੀ ਇਹਨਾਂ ਨੇ ਸਾਰਾ ਸਾਰਾ ਪ੍ਰਿੰਟ ਪਹੁੰਚ ਗਿਆ ਸੀਗਾ ਲੇਕਿਨ ਇੱਕ ਬੰਦਾ ਕਿਤੇ ਘਿਰ ਗਿਆ ਕੁਝ ਦੋਨੋਂ ਪਾਸੇ ਉਹਨਾਂ ਦੇ ਮਾਤੀ ਸਾਹਿਬ ਪੰਜਾਬ ਚ ਅੱਜ ਦੀ ਘਟਨਾਵਾਂ ਬਹੁਤ ਵਾਕਰੀ ਨੇ ਇਹ ਸਰਕਾਰ ਮਾਦੀ ਦਾ ਕੀ ਹੱਦ ਇਹ ਸਰਕਾਰੇ ਦੇ ਬਾਰੇ ਕਰਦੀ ਆ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਚ ਆਪਾਂ ਉਹਦੇ ਚ ਆਪਾਂ ਨੂੰ ਸੋਚਣਾ ਪਏਗਾ ਵੀ ਕਿਸਾਨਾਂ ਦੇ ਲੈਵਲ ਤੇ ਕੀ ਹੋ ਸਕਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਥੋੜਾ ਜਿਹਾ ਉਹਦੇ ਨਾਲ ਡਿਵਰਸਿਫਿਕੇਸ਼ਨ ਵੀ ਹੋਏਗੀ ਵੀ ਗ੍ਰੀਨ ਬੈਲਟ ਸੋਣ ਥੋੜੀ ਥੋੜੀ ਦੂਰ ਬਾਤ ਜਾ ਕੇ ਤਾਂ ਕਿ ਅੱਗੇ ਜ਼ਿਆਦਾ ਸਪਰੈਡ ਨਾ ਕਰੇ ਬਾਕੀ ਸਾਨੂੰ ਚੇਤਨ ਹੋਣਾ ਪਏਗਾ ਅੱਜ ਕੱਲ ਜਿਵੇਂ ਬਿਜਲੀ ਤਾਂ ਸਰਕਾਰ ਬੰਦ ਰੱਖਦੀ ਆ ਸੋ ਚੰਗਿਆਣਾ ਵਾਲੀ ਗੱਲ ਉਹ ਤਾਂ ਪ੍ਰੋਬਲਮ ਹੋ ਜਾਂਦੀ ਐ ਸਾਲਵ ਜੀ ਤੇ ਦੂਜਾ ਹੈਗਾ ਵੀ ਜਦੋਂ ਕੰਬਾਈਨ ਹਾਰਵੈਸਟਰ ਚੱਲਦੀ ਆ ਜਾਂ ਜਿਹੜੀ ਆਪਣੇ ਧੂੜੀ ਬਣਾਉਣ ਵਾਲੀ ਮਸ਼ੀਨ ਚੱਲਦੀ ਆ ਨਾ ਜੀ ਉਹ ਜਦੋਂ ਮਸ਼ੀਨ ਵੀ ਚੱਲਦੀ ਉਹਦੇ ਨਾਲ ਵੀ ਚੰਗਾੜੀਆਂ ਪੈਦਾ ਹੁੰਦੀਆਂ ਕਈ ਵਾਰੀ ਉਹਦੇ ਨਾਲ ਹੀ ਹੋ ਜਾਂਦਾ ਤੇ ਕਈ ਵਾਰੀ ਕੋਈ ਬੰਦਾ ਅਣਗਹਿਲੀ ਕਰ ਦਿੰਦਾ ਵੀ ਜਵੇਂ ਇੱਥੇ ਲੱਗਦਾ ਵੀ ਇੱਥੇ ਕੋਈ ਮਸ਼ੀਨ ਵੀ ਨਹੀਂ ਚੱਲ ਰਹੀ ਸੀ ਔਰ ਕੋਈ ਤਾਰਾ ਮੜੀ ਵੀ ਗੱਲ ਨਹੀਂ ਸੀ ਇੱਥੇ ਤੇ ਇਹ ਤਾਂ ਕੋਈ ਕਿਸੇ ਦੀ ਮੱਲੇ ਅਣਗਹਿਲੀ ਹੋ ਗਈ ਮੂਰਖਤਾ ਕਹ ਲਓ ਤੁਸੀਂ ਵੀ ਕਿਸੇ ਸਿਗਰਟ ਬੀੜੀ ਸੁੱਟਤੀ ਜਾਂ ਕੁਝ ਕਰਤਾ ਉਹਦੇ ਨਾਲ ਕਿੱਥੇ ਦਾ ਕਿੱਥੇ ਮੱਲੇ ਗੱਲ ਪਹੁੰਚ ਗਈ ਬੰਦਾ ਕਿੱਥੇ ਪਹੁੰਚ ਗਿਆ ਜੀ ਆਪਣਾ ਸੋ ਇਹ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਜੀ ਤੇ ਇਹਦੇ ਚ ਮੱਲਬ ਪਰ ਫਿਰ ਵੀ ਮੈਂ ਕਹਿਣਾ ਵੀ ਚਲੋ ਵਾਹਿਗੁਰੂ ਠੀਕ ਕਰੇ ਤੇ ਤੰਦਰੁਸਤ ਹੋ ਜਾਏ ਤੇ ਬਾਕੀ ਸਾਰਾ ਲੋੜ ਨਾ ਜੰਮੂ